ਸੁਣੋ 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 ਕਿਸਾਨ ਭਰਾਓ ਜਰਾ ਧਿਆਨ ਦੇ ਨਾਲ ਸੁਣ ਮਾਰਕੀਟ ਕਮੇਟੀ ਤੁਹਾਡੇ ਵੱਲੋਂ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਵਾਰ ਮੰਡੀ ਦੇ ਵਿੱਚ 17% ਤੋਂ ਵੱਧ ਨਮੀ ਵਾਲਾ ਝੋਨਾ डी ਦੇ ਵਿੱਚ ਝੋਨਾ ਸਾਫ ਸੁਥਾ ਤੇ ਸੁੱਕਾ ਲਿਆਂਦਾ ਜਾਵੇ ਕਿਸਾਨ ਵਈਰਾ ਨੂੰ ਘੇਰਬੇਲ ਕੀਤੀ ਜਾਂਦੀ ਹੈ ਇਸ ਵਾਰ ਮੰਡੀ ਦੇ ਵਿੱਚ 17% ਤੋਂ ਵੱਧ ਨਮੀ ਵਾਲਾ ਝੋਨਾ ਨਹੀਂ बिकੇਗਾ ਤੇ ਨਾ ਹੀ ਝੋਨਾ ਮੰਡੀ ਦੇ ਵਿੱਚ ਖਿਲਾੜਿਆ ਜਾਵੇਗਾ ਤੇ ਨਾ ਹੀ ਧੀਰੀ ਕੀਤਾ ਜਾਵੇਗਾ ਇਸ ਲਈ ਮੰਡੀ ਦੇ ਵਿੱਚ ਝੋਨਾ ਸੁੱਕਾ ਸੂਚਨਾ ਕਿਸਾਨ ਹੀਰਾਂ ਦੇ ਲਈ ਆਰਕੀਟ ਕਮੇਟੀ ਢੁਗੀ ਦੇ ਵੱਲੋਂ